ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ ਤਸਵੀਰਾਂ ਹਨ। ਬੇਲਾ ਰਾਮਗੜ੍ਹ ਦੇ ਨਜ਼ਦੀਕ ਜੋ ਭਲਾਣ ਵਾਲੇ ਪਾਸੇ ਨੂੰ ਸ਼ੋਰਟਕੱਟ ਰਸਤਾ ਜਾਂਦਾ ਹੈ, ਉਸ ਦੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕਿ ਭਾਰੀ ਮਾਤਰਾ ਦਾ ਵਿੱਚ ਜਿਹੜਾ ਹੈ ਸਤਲੁਜ ਦਰਿਆ ਦਾ ਪਾਣੀ ਇਸ ਸਮੇਂ ਇਸ ਪਾਸੇ ਚੱਲ ਰਿਹਾ ਹੈ, ਜਿਸ ਦੇ ਕਾਰਨ ਜਿਹੜਾ ਹੈ ਇਹ ਰਸਤਾ ਹੁਣ ਆਵਾਜਾਈ ਦੇ ਲਈ ਬੰਦ ਹੋ ਚੁੱਕਾ ਹੈ। ਮਾਤਰਾ ਦੇ ਵਿੱਚ ਪਾਣੀ ਜੋ ਇਸ ਪਾਸੇ ਤੋਂ ਆ ਰਿਹਾ ਹੈ ਅਤੇ ਅੱਗੇ ਜਿਹੜਾ ਹੈ ਇਸ ਉੱਤੋਂ ਜਿਹੜਾ ਲੰਘਦਾ ਹੋਇਆ ਦੂਸਰੇ ਪਾਸੇ ਜਾ ਸਕਦੇ ਹੋ ਕਿ ਜਿਹੜੀ ਹੈ ਇਹ ਪੁਲੀਆਂ ਜਾਂ ਜਿਹੜਾ ਕੌਜ਼ਵੇ ਸੀ ਉਹ ਪਾਣੀ ਦੇ ਨਾਲ ਪੂਰਾ ਭਰਿਆ ਹੋਇਆ ਹੈ। ਹਾਲ ਹਨ ਬੇਲਿਆਂ ਦੇ ਪਿੰਡਾਂ ਦੇ, ਕਿਉਂਕਿ ਭਾਰੀ ਮਾਤਰਾ ਦੇ ਵਿੱਚ ਜੋ ਸਤਲੁਜ ਦਰਿਆ ਦੇ ਵਿੱਚ ਭਾਖੜਾ ਡੈਮ ਵੱਲੋਂ ਪਾਣੀ ਛੱਡਿਆ ਜਾ ਰਿਹਾ ਹੈ, ਉਸ ਦੇ ਕਾਰਨ ਇਹ ਪਾਣੀ ਅਲੱਗ-ਅਲੱਗ ਜਿਹੜੇ ਪਿੰਡਾਂ ਦੇ ਜਿਹੜਾ ਜਿੱਥੇ ਵਿੱਚ ਘੁੰਮ ਰਿਹਾ ਹੈ, ਉੱਥੇ ਸੜਕਾਂ ਦੇ ਉੱਤੋਂ ਵੀ। ਸੋ ਇਹ ਹਾਲਾਤ ਹਨ ਜ਼ੀਰੋ ਬੇਲੇ ਬੇਲਿਆਂ ਦੇ ਪਿੰਡ ਪਾਸੇ ਜਿਹੜਾ ਪਿੰਡਾਂ ਦੇ
ਹਾਲਾਤ ਤਾਂ ਹੁਣ ਤੁਸੀਂ ਦੇਖਦੇ ਆ ਜੀ, ਹਾਲਾਤ ਤਾਂ ਖਰਾਬ ਹੀ ਆ ਨਾ ਸਾਡੇ ਪਿੰਡਾਂ ਦੇ। ਸਾਡੇ ਤਾਂ ਝੋਨੇ ਡੁੱਬੇ ਪਏ ਆ, ਮੱਕੀਆਂ ਡੁੱਬੀਆਂ ਪਈਆਂ।
ਕਿਹੜੇ ਕਿਹੜੇ ਪਿੰਡ ਪੈ ਜਾਂਦੇ ਜਿਹੜੇ ਇਹ?
ਪਿੰਡ ਤਾਂ ਬੇਲਾ ਰਾਮਗੜ੍ਹ ਪੈ ਜਾਂਦਾ ਜੀ, ਬੇਲਾ ਦਰਗਾਹੀ ਪੈ ਜਾਂਦਾ, ਬੇਲਾ ਧਿਆਨੀ ਪੈ ਜਾਂਦਾ ਜੀ।
ਤੇ ਕਿੱਥੇ ਕਿੱਥੇ ਪਾਣੀ ਜਿਹੜਾ ਹੈ ਜ਼ਿਆਦਾ ਮਾਤਰਾ ਦੇ ਵਿੱਚ?
ਸਾਰੇ ਪਿੰਡ ਤੇ ਜ਼ਿਆਦਾ ਹੀ ਸਾਡੇ ਪਿੰਡਾਂ 'ਚ ਆ, ਸਾਡੇ ਬੇਲਿਆਂ 'ਚ ਹੀ ਪਾਣੀ ਦਾ। ਜਿੱਦਾਂ ਹੁਣ ਸਾਡੇ ਆ ਬੇਲੇ ਆ ਸਾਰਾ, ਹੁਣ ਤੁਸੀਂ ਦੇਖ ਲਓ, ਇੱਧਰ ਨੂੰ ਮਾਰੋ ਮੜੇ ਜਾਂ ਕੈਮਰੇ ਕ- ਕਰਕੇ ਪਾਣੀ ਪਾਣੀ ਹੋਇਆ ਪਿਆ, ਜਿੰਨੀਆਂ ਸਾਡੀਆਂ ਫਸਲਾਂ ਫਸਲਾਂ ਸਾਰੀਆਂ ਡੁੱਬੀਆਂ ਪਈਆਂ।
ਕਿਆ ਕਾਰਨ ਹੈ ਕਿ ਹਰ ਸਾਲ ਜਿਹੜੇ ਪਾਣੀ ਆਉਂਦਾ ਹੈ?
ਇਹ ਕਾਰਨ ਇਹੀ ਹੈ ਜੀ ਵੀ ਉੱਧਰ ਤੇ ਦਰਿਆ ਤੇ ਓਵਰਫਲੋ ਆ ਆ ਜਾਂਦਾ ਨਾ ਪਾਣੀ।
ਬੰਦ ਤੇਰਾ ਗੇਟ ਕਰ ਬੰਦ।
ਨਹੀਂ ਲੱਗ ਸਕਦੇ ਆ ਜੀ, ਜੇ ਕਰਨਾ ਹੋਵੇ ਤਾਂ ਹੋ ਸਕਦਾ। ਮੋਹਰਾ ਮੋਹਰਾ ਵੀ ਲੱਗ ਸਕਦੇ ਆ ਡੰਗੇ ਜਿਹੜੇ ਜਿੱਥੋਂ ਇਹ ਪਾਣੀ ਆਉਂਦੇ ਜੀ।
ਕਿਹੜੀਆਂ ਫਸਲਾਂ ਨੂੰ, ਧਾਨਾਂ ਤੇ ਮੱਕੀ ਨੂੰ ਜਿਹੜਾ ਕੀ
ਹਾਂ, ਧਾਨ ਤੇ ਸਾਡਾ ਮੱਕਾ ਹੀ ਹੈ ਜੀ ਇੱਥੇ। ਸਾਡੇ ਮੱਕਿਆਂ 'ਚ ਵੀ ਪਾਣੀ ਵੜਿਆ ਵਾ। ਚਲੋ ਘਰ ਤਾਂ ਸਾਡੇ ਸੇਫ ਹੈ, ਠੀਕ ਹੈ, ਪਰ ਜਿਹੜੇ ਸਾਡੇ ਖੇਤ ਹੈ ਉਹਨਾਂ ਵਿੱਚ ਪਾਣੀ ਸਾਰਾ ਵੜਿਆ ਪਿਆ।
ਦੋ ਹਜ਼ਾਰ ਤੇਈ ਚ ਕਿੰਨਾ ਹਾਲਾਤ ਹੋਏ
ਦੋ ਹਜ਼ਾਰ ਤੇਈ 'ਚ ਵੀ ਐਦਾਂ ਦੇ ਹਾਲਾਤ ਸੀ।
ਤੇ ਜਿਹੜਾ ਕੋਈ ਨੁਕਸਾਨ ਹੋਇਆ ਫਸਲਾਂ ਦਾ, ਕੋਈ ਮੁਆਵਜ਼ਾ ਵਗੈਰਾ?
ਕੁਛ ਨਹੀਂ ਮਿਲਿਆ ਜੀ, ਕਿਸੇ ਨੂੰ ਕੁਛ ਨਹੀਂ ਮਿਲਿਆ, ਕਿਸੇ ਨੂੰ ਕੁਛ ਨਹੀਂ ਮਿਲਿਆ ਹੈਗਾ। ਤੇ ਕੋਈ ਮੈਨੂੰ ਇੱਕ ਵੀ ਬੰਦਾ ਦੱਸ ਦੇਵੇ ਕਿਸੇ ਨੂੰ ਪੈਸਾ ਮਿਲਿਆ, ਕਿਸੇ ਨੂੰ ਮਿਲਿਆ ਨਹੀਂ।
ਤੇ ਹੁਣ ਕੀ ਮੰਗ
ਹੋਰ ਦੱਸੋ, ਕੋਈ ਗਦਾਵਰੀ ਤਾਂ ਹੋਈ ਨਹੀਂ ਕਿਸੇ ਦੀ। ਗਦਾਵਰੀ ਹੁੰਦੀ ਤਾਂ ਹੀ ਤਾਂ ਆਣੇ ਤੇ ਪੈਸੇ।
ਪ੍ਰਸ਼ਾਸਨ ਆ ਰਿਹਾ ਪਿੰਡਾਂ 'ਚ, ਘੁੰਮ ਰਿਹਾ, ਗੱਲਬਾਤ
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੈ, ਮੈਂ ਖੁਦ ਸਰਪੰਚ ਹੈ ਜੀ, ਕੋਈ ਗੱਲਬਾਤ ਨਹੀਂ ਹੈ।
ਕਹਿਣਾ ਜੀ ਆਪਣਾ?
ਸੁਰੇਸ਼ ਕੁਮਾਰ ਹੈ ਜੀ ਮੇਰਾ।
ਕਿਹੜੇ ਪਿੰਡ?
ਅਹ ਪੱਤੀ ਦਰਗਾਹੀ।
ਕੀ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਕਿਉਂਕਿ ਜੇ ਭਾਖੜਾ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਹਾਲਾਤ ਹੋਰ ਖਰਾਬ ਹੋ ਜਾਣਗੇ।
ਮੰਗ ਇਹ ਅਸੀਂ ਤਾਂ ਇਹ ਮੰਗ ਕਹਿੰਦੇ ਵੀ ਚਲੋ ਪਾਣੀ ਤਾਂ ਜਿਹੜਾ ਉੱਪਰੋਂ ਆ ਰਿਹਾ ਉਹ ਤਾਂ ਛੱਡਣਾ ਹੀ ਉਹ ਨਹੀਂ। ਅਸੀਂ ਤਾਂ ਇਹ ਕਹਿੰਦੇ ਵੀ ਜਿੱਦਾਂ ਹੁਣ ਸਾਡੀਆਂ ਫਸਲਾਂ ਡੁੱਬੀਆਂ ਪਈਆਂ, ਆ ਕੇ ਦੇਖਣ, ਦੇਖ ਕੇ ਉਹਨਾਂ ਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਉੱਪਰ ਆ ਉਹ ਤਾਂ ਠੀਕ ਹੈ ਜੀ, ਜਿਹੜੇ ਹੁਣ ਸਾਡੇ ਖੇਤ ਕਈ ਉੱਪਰ ਵੀ ਹੈ ਉਹ ਠੀਕ ਹੈ, ਜਿਨ੍ਹਾਂ 'ਚ ਨਹੀਂ ਪਾਣੀ ਵੜਿਆ ਵਾ, ਜਿਨ੍ਹਾਂ 'ਚ ਪਾਣੀ ਵੜਿਆ ਵਾ ਉਹਨਾਂ ਦਾ ਤਾਂ ਹੱਲ ਕਰਨਾ ਚਾਹੀਦਾ ਨਾ।
ਕੀ ਨਾਮ, ਕਿਹੜਾ ਪਿੰਡ ਜੀ?
ਅਮਰਚੰਦ, ਪਿੰਡ ਬੇਲਾ ਦਰਗਾਹ ਜੀ, ਬਸਤੀ ਬਾਤੀਆਂ।
ਕਿੱਦਾਂ ਦੇ ਹਾਲਾਤ ਆ ਜੀ ਆਪਣਾ ਪਾਣੀ ਦੇ?
ਪਾਣੀ ਦੇ ਹਾਲਾਤ ਖਰਾਬ ਹੀ ਹੈ ਜੀ, ਤੁਸੀਂ ਦੇਖਿਆ ਕਰਦੇ ਮੌਕੇ ਤੇ ਦੇਖ ਲਓ, ਗਾਲ ਕੱਛੀ ਦੇ ਉੱਪਰ ਪਾਣੀ ਹੈ ਜਿਹੜਾ ਇਹ ਵੀ ਹੈਗਾ। ਇੱਧਰ ਤਾਂ ਵੱਡਾ ਦਰਿਆ ਹੈ, ਵੱਡੇ ਦੇ ਨਾਲ ਇੱਕ ਛੋਟਾ ਹੋਰ ਹੈ, ਪਾਣੀ ਉੱਪਰੋਂ ਟੁੱਟ ਕੇ ਆਇਆ ਵਾ ਜੀ। ਇਸ ਤੋਂ ਨਾਲ ਹੀ ਅੱਧਾ ਅਹ, ਆਪਣਾ ਪੰਜ ਸੱਤ ਕਿੱਲੇ ਦੇ ਇੱਕ ਸ਼ਰਾ ਹੋਰ ਹੈ ਜੀ। ਜਾਣਾ ਤਾਂ ਕਿੱਧਰ ਨੂੰ ਜਾਣਾ, ਸਾਡਾ ਤਾਂ ਬਹੁਤ ਭਾਰੀ ਸਮੱਸਿਆ ਜੀ ਪਾਣੀ ਕਰਕੇ ਰਹਿੰਦੀ, ਨਹੀਂ ਤਾਂ ਸਾਨੂੰ ਇੱਕ ਮਹੀਨਾ ਕੱਟਣਾ ਬਹੁਤ ਔਖਾ ਹੋ ਜਾਂਦਾ ਜੀ।
ਹੱਲ ਕਿਉਂ ਨਹੀਂ ਕਰਦੇ ਸਰਕਾਰਾਂ?
ਇਹਦਾ ਹੱਲ ਸਰਕਾਰਾਂ ਹਰ ਇੱਕ ਵਾਰੀ ਅਹ, ਕਰ ਦਿੰਦੇ ਜੀ, ਚੈਨਲਾਈਜ਼ ਹੋ ਜਾਣਾ, ਇੱਦਾਂ ਹੋ ਜਾਣਾ, ਕੋਈ ਨਹੀਂ ਪੂਰਾ ਕਰਦਾ ਜੀ।
ਕਿੰਨੀ ਕੁ ਦਿੱਕਤ ਆਉਂਦੀ ਹੈ ਫਿਰ ਹੜ੍ਹ ਜਾਣ?
ਦਿੱਕਤ ਤਾਂ ਬਹੁਤ ਹੈ ਜੀ, ਰਾਤ ਨੂੰ ਕੋਈ ਬਿਮਾਰ ਹੋ ਜਾਵੇ, ਤੁਸੀਂ ਆਪੇ ਆਈਡੀਆ ਲਾ ਲਓ ਵੀ ਕਿੱਦਾਂ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਿਕਲਾਂਗੇ। ਕੋਈ ਹਸਪੀਟਲ ਨਹੀਂ ਹੈ ਇੱਥੇ।
ਫਸਲਾਂ ਜਿਹੜੀਆਂ ਪਾਣੀ 'ਚ ਡੁੱਬੀਆਂ ਉਹ?
ਫਸਲਾਂ ਡੁੱਬੀਆਂ ਤਾਂ ਜਿਹੜੀਆਂ ਹੈ, ਜਿਹੜੇ ਸਰ ਸੁੱਕੇ ਵੀ ਹੈਗੀਆਂ, ਉਹਨਾਂ ਦਾ ਦੇਖ ਲਓ ਕਿਆ ਹਾਲਤ ਕੀਤੇ ਵੀ ਜਾਨਵਰਾਂ ਨੇ। ਸੁੱਕੇ ਨੂੰ ਆ ਗਏ ਵੀ ਸਾਰੇ ਪਾਣੀ ਤੋਂ ਡਰਦੇ ਜਾਨਵਰ, ਬੇਨੇ ਗਿਆ, ਸੂਰ ਗਿਆ, ਗਿੱਦੜ ਗਿਆ। ਇੰਨਾ ਨੁਕਸਾਨ ਹੈ ਸਾਡਾ, ਉਹਨਾਂ ਪਾਣੀ ਨੇ ਨੁਕਸਾਨ ਨਹੀਂ ਕੀਤਾ ਜਿੰਨਾ ਸਾਡਾ ਜਾਨਵਰਾਂ ਨੇ ਨੁਕਸਾਨ ਕੀਤਾ ਵਾ ਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਇਹ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਇਹ ਪਹਿਲਾਂ ਤਾਂ ਪਾਣੀ ਦਾ ਹੱਲ ਕੀਤਾ ਜਾਵੇ ਔਰ ਇਹਨਾਂ ਦਾ ਜਾਨਵਰਾਂ ਦਾ ਵੀ ਕੋਈ ਹੱਲ ਕੀਤਾ ਜਾਵੇ। ਜਿਹੜੇ ਸਾਡੇ ਬੈਨੇ ਆ ਨਾ, ਬੈਨਿਆਂ ਨੇ ਤਾਂ ਬਹੁਤ ਜ਼ਿਆਦਾ ਖੇਤੀਆਂ ਉਜਾੜ ਦਿੱਤੀਆਂ। ਮੈਂ ਕਿਸੇ ਟਾਈਮ ਪਾਣੀ ਉਤਰੇ ਤੁਹਾਨੂੰ ਕੱਲੇ ਕੱਲਾ ਖੇਤ ਦਿਖਾਵਾਂਗੇ ਔਰ ਤੁਹਾਨੂੰ ਮੂਵੀ ਬਣਾਵਾਂਗੇ ਵਾਕਈ ਵੀ ਜ਼ਿਮੀਂਦਾਰ ਕਿੰਨੇ ਦੁਖੀ ਹੈ, ਕਿਸ ਹਾਲ 'ਚ ਗੁਜ਼ਰ ਰਹੇ। ਸੁਸਾਇਟੀਆਂ ਦੇ ਲੱਖਾਂ ਰੁਪਈਏ ਕਰਜ਼ੇ ਹੋ ਜਾਂਦੇ, ਸ- ਬਾਅਦ 'ਚ ਫਸਲ ਹੁੰਦੀ ਨਹੀਂ, ਜ਼ਿਮੀਂਦਾਰ ਕੀ ਕਰੇ।
ਪ੍ਰਸ਼ਾਸਨ ਤੋਂ ਜਦੋਂ ਆਇਆ ਹੜ੍ਹਾਂ ਦੇ?
ਪ੍ਰਸ਼ਾਸਨ ਕੋਈ ਨਹੀਂ ਆਇਆ ਜੀ।
ਪਾਣੀ ਘੁੰਮ ਰਿਹਾ, ਪਾਣੀ ਪਿੱਛੋਂ ਦਰਿਆ ਦਾ ਆ ਗਿਆ ਤਾਂ ਖੜਿਆ ਵਾ। ਪਹਿਲਾਂ ਪਿੱਛੋਂ ਸਾਰੀਆਂ ਕਾਫੀ ਕਾਫੀ ਮਤਲਬ ਜਿੱਥੇ ਪਾਣੀ ਖੜ ਗਿਆ ਨਾ, ਸੁੱਕ ਗਈਆਂ। ਕੁਝ ਬਾਰਿਸ਼ ਦਾ ਪਾਣੀ ਖੜਿਆ, ਉਹ ਥੋੜ੍ਹਾ ਬਹੁਤਾ ਇਹਦਾ ਵੀ ਆ ਗਿਆ। ਹੁਣ ਇਹ ਹੁਣ ਜੇ ਹੋਰ ਛੱਡ ਦਿੱਤਾ, ਪਿਛਲੀ ਵਾਰੀ ਜਿਹੜਾ ਪਾਣੀ ਆਇਆ ਤਾ ਨਾ, ਉਹ ਦਰਿਆ ਤੋਂ ਉੱਥੇ ਤੱਕ ਹੋਇਆ ਤਾਂ ਇਹ ਆ ਗਿਆ ਸਾਰੇ ਖੇਤਾਂ ਵਿੱਚ ਇੱਦਾਂ ਹੀ ਚੱਲਿਆ, ਤਾਂ ਇਹ ਸੜਕ ਇੱਥੋਂ ਟੱਪਿਆ ਸੀਗਾ। ਹੁਣ ਵੀ ਉਹ ਕਹਿੰਦੇ ਮਤਲਬ ਜਿੰਨਾ ਪਹਿਲਾਂ ਤਾ ਨਾ ਉਨੇ ਫੇਰ ਛੱਡ ਦੇਣਾ, ਪਰ ਹਾਲ ਦੀ ਘੜੀ ਹਜਾਂ ਪਹਿਲਾਂ ਨਾਲੋਂ ਥੋੜ੍ਹਾ ਘੱਟ ਹੈ। ਇਹ ਹੈ ਚੱਕਰ। ਪਤਾ ਨਹੀਂ ਕੋਈ ਵੀ ਅਗਲੇ ਪਿੱਛੇ ਵੱਧ ਆ ਗਿਆ, ਕੋਈ ਵੀ ਛੱਡ ਦੇਣ ਤਾਂ ਅ- ਅਗਲਿਆਂ ਤੇ ਇਹ ਗੱਲ ਕਿ ਭਾਈ ਆਪਣੀ ਸੇਫਟੀ ਰੱਖੋ ਤੁਸੀਂ, ਪਾਣੀ ਦਾ ਕਹਿੰਦੇ ਬਹੁਤਾ ਨਾ ਜਾਓ, ਡੰਗਰ ਪਸ਼ੂ ਆਪ।